ਨਹੀਂ ਗਿਆ, ਕੋਈ ਨਵੇਂ ਬਲਾਕ ਦੀ ਕ੍ਰੀਏਸ਼ਨ ਨਹੀਂ ਕੀਤੀ ਗਈ, ਕੋਈ ਨਵਾਂ ਬਲਾਕ ਨਹੀਂ ਬਣਾਇਆ ਗਿਆ, ਅ, ਬਲਕਿ ਜਿਹੜੇ ਪੁਰਾਣੇ ਇੱਕ ਸੌ ਚੁਰੰਜਾ ਬਲਾਕ ਨੇ ਪੰਜਾਬ ਦੇ, ਇੱਕ ਸੌ ਚੁਰੰਜਾ ਬਲਾਕ ਨੇ ਪੰਜਾਬ ਦੇ, ਉਹਨਾਂ ਇੱਕ ਸੌ ਚੁਰੰਜਾ ਬਲਾਕਾਂ ਦੀ ਰੀਸਟਰਕਚਰਿੰਗ ਜਿਹੜੀ ਆ ਅੱਜ ਕੀਤੀ ਗਈ ਆ। ਸੋ ਹੁਣ ਨਵੇਂ ਇੱਕ ਸੌ ਚੁਰੰਜਾ ਬਲਾਕਾਂ ਦੇ ਕਈਆਂ ਦੇ ਨਾਮ ਵੀ ਬਦਲੇ ਨੇਗੇ, ਤੋ ਬਲਾਕ ਜਿਹੜੇ ਨੇ ਹੋਂਦ ਵਿੱਚ ਆਏ ਨੇਗੇ। ਸੋ ਇਹਦੇ ਨਾਲ ਮੈਂ ਸਮਝਦਾ ਅ, ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੀ ਜਿਹੜੇ ਕੰਮ ਕਰਨ ਦਾ ਤਰੀਕਾ, ਉਹਦੇ ਅੰਦਰ ਵੱਡੇ ਪੱਧਰ ਤੇ ਸੁਧਾਰ ਹੋਊਗਾ ਔਰ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਉਹ ਕੰਮ ਅੱਛੇ ਤਰੀਕੇ ਨਾਲ ਕਰ ਪਾਉਣਗੇ, ਆਪਦੀਆਂ ਪਲਾਨਿੰਗ ਅੱਛੇ ਤਰੀਕੇ ਨਾਲ ਪ- ਕ- ਪ- ਕਰ ਪਾਉਣਗੇ। ਔਰ ਪੰਚ ਸਰਪੰਚ ਨੂੰ ਜਿਹੜਾ ਹੈਗਾ, ਉਹਨਾਂ ਨੂੰ ਵੀ ਆਪਣੇ ਆਪਣੇ ਇਲਾਕਿਆਂ ਦੇ ਨੇੜੇ ਦੇ ਜਿਹੜੇ ਆਫਿਸ ਨੇਗੇ ਉਹ ਮਿਲ ਗਏ। ਯਾਨੀ ਉਹਨਾਂ ਨੂੰ ਇਹ ਨਹੀਂ ਹੈਗਾ ਕਿਸੇ ਨੂੰ ਵੀਹ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ, ਪੱਚੀ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ, ਚਾਲੀ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ। ਉਹ ਸਾਰਾ ਜਿਹੜਾ ਹੈਗਾ ਤਿਆਰ ਕੀਤਾ ਗਿਆ ਹੈਗਾ। ਸੋ ਇਹਦੇ ਨਾਲ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਅੰਦਰ ਬੜੀ ਅੱਛ- ਅੱਛੀ ਐਫੀਸ਼ੀਐਂਸੀ ਜਿਹੜੀ ਆ।